ਹੈਲੋ, ਰਾਣੇ ਦੇ ਘਰੋਂ ਬੋਲਦੇ ਹੋ?
ਹਾਂ ਸਰਦਾਰ ਜੀ, ਰਾਣੇ ਦੇ ਘਰੋਂ ਬੋਲਦੇ ਹਾਂ।
ਹਾਂ, ਤੇ ਕਿੱਧਰ ਗਿਆ ਖਸਮ ਤੇਰਾ?
ਮੈਨੂੰ ਕੀ ਪਤਾ ਸਰਦਾਰ ਜੀ, ਮੈਨੂੰ ਕੀ ਹੁਣ ਮੈਨੂੰ ਕੀ ਦੱਸ ਕੇ ਜਾਂਦਾ? ਤੁਹਾਨੂੰ ਪਤਾ ਤਾਂ ਹੈ ਉਹਦੇ ਗੋਲੀ ਗੋਲੀਆਂ ਖਾਣੇ ਦਾ।
ਸਾਨੂੰ ਮੈਨੂੰ ਮੈਨੂੰ ਕੁਛ ਨਹੀਂ ਪਤਾ ਗਾ, ਮੈਂ ਦੱਸਾਂ ਤੈਨੂੰ ਸਿੱਧੀ ਗੱਲ। ਜੇ ਤਾਂ
ਨਹੀਂ ਸਰਦਾਰ ਜੀ, ਮੈਂ ਤਾਂ ਮੇਰਾ ਬੰਦਾ ਤੁਹਾਥੋਂ ਲੈ ਲੂੰਗੀ, ਮੈਨੂੰ ਨਹੀਂ ਪਤਾ ਗਾ, ਤੁਸੀਂ ਦੱਸੋ ਤੁਸੀਂ ਸਾਨੂੰ ਭੇਜਿਆ ਹੈਗਾ।
ਬੰਦਾ ਤੂੰ ਸਾਥੋਂ ਕੀ ਲੈ ਲੇਗੀ? ਜਿਹੜਾ ਸਾਥੋਂ ਲੈ ਕੇ ਗਿਆ ਉਹ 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 ਕੌਣ ਦੇਊਗਾ? ਉਹ ਅਸੀਂ ਕਿਤੋਂ ਕਢਾਈਏ? ਉਹ ਕਢਾ ਲਾਂਗੇ ਤੁਹਾਡੇ ਹੱਡਾਂ 'ਚ।
ਐਂ ਕਿਵੇਂ ਹੱਡਾਂ 'ਚੋਂ ਕਢਾ ਲਓਗੇ? ਤੁਸੀਂ ਦਿੱਤੇ ਕਿਉਂ?
ਤੇ ਹੋਰ
ਤੁਹਾਨੂੰ ਪਤਾ ਨਹੀਂ ਹੈਗਾ ਵੀ ਉਹ ਦਾਰੂ ਪੀਣਾ ਹੈਗਾ, ਪੋਸਤ ਖਾਣਾ ਹੈਗਾ, ਹੈਂ ਅਮਲੀ ਭੰਗੀ ਬੰਦਾ, ਤੁਸੀਂ ਕਿਉਂ ਫੜਾਏ ਪੈਸੇ?
ਹਮ,
ਕੀ ਪਤਾ ਹੁਣ ਕਿੰਨੇ ਫੜਾਏ ਹੈ, ਫੜਾਏ ਹੈ ਕਿ ਤੁਸੀਂ ਗਾਇਬ ਕੀਤਾ?
ਸਰ- ਸੁਰਜੀਤ, ਮੇਰੀ ਗੱਲ ਸੁਣ ਤੂੰ ਇੱਕ ਮੇਰੀ, ਤੂੰ ਸੁਰਜੀਤ ਹੀ ਆ ਨਾ ਤੇਰਾ ਨਾਂ?
ਹੂੰ
ਤੂੰ ਘਰੋਂ ਹੀ ਬੋਲਦੀ ਆ ਤੂੰ?
ਹੂੰ ਸਰਜੀਤ ਹੀ ਹੈ ਮੈਂ।
ਦੇਖ ਭਾਈ, ਤੇਰਾ ਸਹੁਰਾ ਵੀ ਕੰਮ ਕਰਦਾ ਰਿਹਾ ਸਾਡੇ।
ਹਾਂ।
ਠੀਕ ਹੈ, ਤੇਰਾ ਸਹੁਰਾ ਵੀ, ਤੇਰਾ ਚਾਚਾ ਸਹੁਰਾ ਵੀ ਆਪਣੇ ਦੂਜੇ ਭਾਨੇ ਕੇ ਕੰਮ ਕਰਦਾ ਰਿਹਾ।
ਹੂੰ।
ਠੀਕ ਹੈ, ਤੇ ਤੇਰਾ ਦਾਦਾ ਸਹੁਰਾ, ਇੰਨੀ ਇੰਨੀ ਸਾਂਝ, ਠੀਕ ਹੈ। ਤੇਰਾ ਤੇਰਾ ਸਹੁਰਾ ਤਾਂ ਮੁੱਕਿਆ ਹੀ ਸਾਡੇ ਖੇਤ 'ਚ ਸੀ।
ਤੇ ਫਿਰ ਸਰਦਾਰ ਜੀ ਮੁੱਕਿਆ ਸੀ ਤਾਂ ਫਿਰ ਠੀਕ ਹੈ, ਉਹ ਬੰਦੇ ਸੀ ਸਹੀ, ਵਧੀਆ ਬੰਦੇ ਸੀਗੇ, ਪੱਧਰ ਬੰਦੇ ਸੀਗੇ। ਹੁਣ ਤੁਸੀਂ ਇਹਨੂੰ ਖਾਣੇ ਪੀਣੇ ਵਾਲੇ ਨੂੰ, ਜਿਹੜਾ ਬੇਵੜਾ ਬੰਦਾ ਹੈਗਾ, ਤੁਸੀਂ ਇਹ 'ਤੇ ਯਕੀਨ ਕਿਵੇਂ ਕਰ ਲਿਆ?
ਹਾਂ।
ਆਹ ਬੰਦੇ ਬੰਦੇ ਦੀ ਪਰਖ ਹੈ ਤੁਹਾਨੂੰ, ਇੰਨਾ ਚਿਰ ਹੋ ਗਿਆ।
ਬੰ ਦੇਖੋ, ਅਸੀਂ ਤਾਂ ਦਿੱਤਾ ਤੇਰੇ ਸਹੁਰੇ ਦੇ ਮੂੰਹ ਨੂੰ। ਤੇਰੇ ਸਹੁਰੇ ਨੇ ਮਰਦੇ ਦਮ ਤੱਕ ਆਖਿਆ ਸੀ ਵੀ ਸਰਦਾਰਾ, ਮੇਰੀ ਜਾਨ ਨਿਕਲੂਗੀ ਤੇ ਤੇਰੇ ਖੇਤ 'ਚ ਨਿਕਲੂਗੀ, ਤੇ ਉਹਦੀ ਜ਼ਬਾਨ ਪੂਰੀ ਹੋ ਗਈ। ਤੇ ਮਰਦਾ ਮਰਦਾ ਤੇਰੇ ਬੰਦੇ ਨੂੰ ਵੀ, ਰਾਣੇ ਨੂੰ ਵੀ ਇਹੀ ਕਹਿ ਗਿਆ ਸੀ ਵੀ ਤੂੰ ਇਹਨਾਂ ਸਰਦਾਰਾਂ ਦਾ ਸਾਥ ਨਹੀਂ ਛੱਡਣਾ, ਵੀ ਮੇਰੀ ਮਰੇ ਦੀ ਤੂੰ ਆ ਬੋਲ ਪੁਗਾ ਦੇ।
ਹਾਂ।
ਠੀਕ ਹੈ, ਤਾਂ ਆਪਣੇ ਪਿ- ਪੁਰਾਣੀ ਸਾਂਝ ਹੈ। ਤੈਨੂੰ ਪਤਾ ਨਹੀਂ ਆਪਾਂ ਪਿੱਛੋਂ ਪੰਜਾਬ ਚੋਂ ਜਦੋਂ ਇੱਧਰ ਰਾਜਸਥਾਨ ਦੇ ਵਿੱਚ ਆਏ ਸੀ ਤਾਂ ਆਪਣਾ ਪਿਛਲਾ ਪਿੰਡ ਵੀ ਇੱਕੋ ਹੀ ਹੈ, ਸ਼ਾਇਦ ਤੈਨੂੰ ਪਤਾ ਨਹੀਂ ਹੋਣਾ। ਤੈਨੂੰ ਪਤਾ ਨਹੀਂ ਸੀ? ਤੈਨੂੰ ਕੀ ਪਤਾ?
ਹਾਂ ਸਰਦਾਰ ਜੀ, ਸਰਦਾਰ ਜੀ ਮੇਰੀ ਗੱਲ ਸੁਣੋ, ਤੁਸੀਂ ਬਣਦੇ ਬਾਹਲੇ ਚਲਾਕ, ਠੀਕ ਹੈ? ਮੈਂ ਨਾ ਮੈਂ ਵੀ ਘਾਟ ਘਾਟ ਦਾ ਪਾਣੀ ਪੀਤਾ ਹੈਗਾ।
ਹਮ, ਹਾਂ।
ਮੇਰੇ ਕੋਲੇ ਤੁਹਾਡੀ ਚੱਲਣੀ ਨੀ ਗੀ ਜਮਾਂ ਵੀ। ਆਹ ਤੇ ਮੇਰਾ ਬੰਦਾ ਬੰਦਾ ਹੈਗਾ, ਕਿਤੋਂ ਮਰਜ਼ੀ ਲਿਆ, ਫੜ ਕੇ ਲਿਆ, ਕਿਵੇਂ ਮਰਜ਼ੀ ਹੈ, ਜਿੱਥੇ ਭੇਜਿਆ ਹੈਗਾ, ਮੈਨੂੰ ਪੁੱਠਾ ਚਾਹੀਦਾ ਮੇਰਾ ਬੰਦਾ।
ਅੱਛਾ, ਕੀ ਨਹੀਂ ਚੱਲਣੀ ਦਾ?
ਹੂੰ ਚਾਹੇ ਮੇਰਾ ਅਮਲੀ ਹੈ, ਭੰਗੀ ਹੈ, ਕੁਛ ਮਰਜ਼ੀ ਹੈ, ਉਹਦੇ ਸਿਰ ਤੇ ਚੱਲ ਮੈਂ ਨਾਲ ਰਾਣੀ ਸੀਗੀ। ਤੁਸੀਂ ਹੁਣ
ਅਮਲੀ ਭੰਗੀ ਨਹੀਂ, ਮੈਂ ਤੈਨੂੰ ਗੱਲ ਦੱਸਾਂ, ਹੁਣ ਇਸ ਮੌਕੇ ਸਰਜੀਤ ਫਸੇਂਗੀ ਤੂੰ ਵੀ, ਤੇ ਤੈਨੂੰ ਲੈ ਜਾਣਗੇ ਮਹਿਲਾ ਥਾਣੇ ਵਾਲੇ ਚੱਕ ਕੇ ਤੇ ਤੇਰੇ ਮਾਰਨਗੇ ਛਿੱਤਰ।
ਕਿਉਂ?
ਹੁਣ ਮੇਰੀ ਗੱਲ ਗੱਲ ਸੁਣ, ਫਸੇਂਗੀ ਤੂੰ।
ਮੈਂ ਕਿਵੇਂ
ਅਸੀਂ ਉਹਦੀ ਕਢਾਈ ਹੈ ਕੋਲ ਡਿਟੇਲ, ਤੇ ਪਰਸੋਂ ਤੇਰੇ ਨਾਲ ਉਹਦੀ ਗੱਲ ਹੋਈ ਵੀ ਹੈ। ਲੈ ਦੱਸ ਹੁਣ ਤੂੰ ਦੇ ਬੰਦਾ ਕਿੱਥੋਂ ਆ। ਪੰਜਾਹ ਹਜ਼ਾਰ ਸਾਥੋਂ ਲੈ ਕੇ ਗਿਆ ਹੋਇਆ, ਪੰਜਾਹ ਹਜ਼ਾਰ ਤੂੰ ਭਰ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਤੇ ਮੈਂ ਫਿਰ ਵੇਖ ਲਾ, ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਰਦਾ ਵੀ ਤੇਰੇ ਰੁਲ ਜਾਣਗੇ ਜਵਾਕ। ਤੇਰੇ ਨਾਲ ਪਰਸੋਂ ਗੱਲ ਨਹੀਂ ਹੋਈ ਤਾਂ ਤੂੰ ਸਹੁੰ ਚੱਕ ਲਾ, ਤੂੰ ਮੰਦਰ ਗੁਰਦੁਆਰੇ ਜਿੱਥੇ ਵੜਨਾ ਤੂੰ।
ਲੈ ਸਹੁੰ ਕਾਹਤੋਂ ਚੱਕਣੀ ਹੈਗੀ? ਮੇਰੇ ਨਾਲ ਕੋਈ ਗੱਲ ਗੁੱਲ ਨਹੀਂ ਹੋਈ, ਸਹੁੰ ਕਾਹਦੀ ਮੈਂ ਚੱਕਾਂ?
ਗੱਲ ਐਵੇਂ ਨਹੀਂ, ਤੂੰ ਮੰਨ ਜਾ, ਮੇਰੇ ਕੋਲ ਡਿਟੇਲਾਂ ਸਾਰੀਆਂ ਪਈਆਂ ਹੈਗੀਆਂ। ਮੈਂ ਕਹਿੰਦਾ ਮੈਂ ਕੁਛ ਨਹੀਂ ਕਹਿਣਾ, ਮੈਂ ਤੈਨੂੰ ਫੋਨ ਨਹੀਂ ਕਰਨਾ, ਮੈਂ ਸਿੱਧੀ ਜਾ ਕੇ ਇਹੀ ਕਹਿ ਦੂੰਗਾ ਵੀ ਵੇਖ ਪੁਲਿਸ ਦੇ ਮੁਲਾਜ਼ਮਾਂ ਨੂੰ ਕਹਿ ਦੂੰਗਾ ਵੀ ਤੁਸੀਂ ਆਪੇ ਦੇਖੋ। ਦੇਖ ਗੱਲ ਤੂੰ ਮੰਨ ਜਾ ਨਾ ਮੰਨ, ਗੱਲ ਹੋਈ ਹੈ ਨਾ।
ਤੇ ਫੇਰ ਫੇਰ ਕੀ ਹੋਊਗਾ, ਫੇਰ ਕੀ ਹੋਊਗਾ? ਚੱਕ ਕੇ ਮੈਨੂੰ ਲੈ ਜਾਣਗੇ, ਮੇਰੇ ਜਵਾਕ ਰੁਲ ਜਾਣਗੇ, ਮੇਰੇ ਜਵਾਕਾਂ ਨੂੰ ਰੋਟੀ ਦੇਈ ਚੱਲੀ ਸਰਦਾਰ ਜੀ।
ਮੈਂ ਤਾਂ ਆਹੀ ਮੈਂ ਤਾਂ ਦੇਖ ਤੇਰੇ ਫਾਇਦੇ ਦੀ ਗੱਲ ਸੋਚਦਾ, ਤੂੰ ਤਾਂ ਉੱਤੇ ਮੈਨੂੰ ਤਾਂ ਵੱਢ ਖਾਣ ਨੂੰ ਪੈਂਦੀ ਆ। ਲੈ ਦੱਸ ਕਮਾਲ ਕਰ, ਤੂੰ ਤਾਂ ਬੁ- ਬੁੜੀਆਂ ਵਾਲੀ ਗੱਲ ਹੈ।
ਲੈ ਫਾਇਦਾ ਦੱਸ ਫਿਰ ਮੇਰਾ ਕਿਵੇਂ ਫਾਇਦਾ, ਕਾਹਦਾ ਫਾਇਦਾ ਕਿਵੇਂ ਹੈਗਾ, ਮੈਨੂੰ ਦੱਸ ਫਿਰ, ਮੈਨੂੰ ਸਮਝ ਆਵੇ ਮੇਰੇ ਖਾਨੇ 'ਚ ਵੜੇ ਕੋਈ।
ਵੀ ਦੇਖ ਮੈਂ ਤਾਂ ਦੇਖ ਮੈਂ ਤਾਂ ਬੇਇੱਜ਼ਤੀ ਤੋਂ ਡਰਦਾ। ਦੇਖ ਉਹਨੇ ਬੰਦਾ ਉਹ ਕਹਿੰਦਾ ਵੀ ਉਹ ਉਹ ਪਤਾ ਕੀ ਕਹਿੰਦਾ, ਕਹਿੰਦਾ ਵੀ ਮੈਂ ਕੁੜੀ ਕਹਿੰਦਾ ਮੇਰੀ ਬਾਰ੍ਹਵੀਂ ਚ ਹੈ, ਕਹਿੰਦਾ ਬਾਰ੍ਹਵੀਂ ਦੇ ਆ ਕੇ ਪੇਪਰ ਆ ਤੇ ਉਹ ਐਡਮਿਟ ਕਾਰਡ ਨਹੀਂ ਦੇਈ ਜਾਂਦੇ ਸਕੂਲ ਵਾਲੇ, ਵੀ ਸਾਨੂੰ ਪੰਜਾਹ ਹਜ਼ਾਰ ਰੁਪਏ ਦੇ ਦਿਓ ਵੀ ਕੁਛ ਤਾਂ ਮੈਂ ਨਾਲੇ ਉਹਦੀ ਫੀਸ ਭਰ ਦਊਂਗਾ, ਨਾਲੇ ਮੈਨੂੰ ਘਰੇ ਲੋੜ ਹੈ।
ਹੂੰ
ਆਹੀ ਗੱਲ ਹੋਈ ਸੀ।
ਹੂੰ
ਤੇ ਉਹਨੇ ਵੀ ਪੈਸੇ ਮੈਥੋਂ ਲੈ ਲਏ।
ਹੂੰ
ਉਹ ਕਹਿੰਦਾ ਵੀ ਮੈਂ ਤੁਹਾਡੇ ਨਾਲ ਵੀ ਅੱਗੇ ਵਿਸਾਖੀ ਤੋਂ ਤੁਹਾਡੇ ਨਾਲ ਮੈਂ ਅਹ ਮਤਲਬ ਕੰਟੀਨਿਊ ਕੰਮ ਕਰੂੰਗਾ। ਮੈਂ ਕਿਹਾ ਚੱਲ ਠੀਕ ਹੈ, ਆਪਾਂ ਪੰਜਾਹ ਹਜ਼ਾਰ ਮੈਂ ਕਿਹਾ ਵੀ ਆੜ੍ਹਤੀਏ ਮੈਂ ਫੋਨ ਕਰਤਾ, ਮੈਂ ਕਿਹਾ ਤੂੰ ਮੰਡੀ ਜਾਣਾ ਨਾ, ਤੂੰ ਜਾ ਕੇ ਸਕੂਲ 'ਚ ਤੇਰੀ ਕੁੜੀ ਦੀ ਫੀਸ ਭਰ ਦੀ ਤੇ ਨਾਲ ਤੂੰ ਪੰਜਾਹ ਹਜ਼ਾਰ ਰੁਪਏ ਲੈ ਲਈ ਉੱਥੇ ਜਾ ਕੇ।
ਹੂੰ
ਉਹਨੇ ਵੀ ਆੜ੍ਹਤੀਏ ਤੋਂ ਪੰਜਾਹ ਹਜ਼ਾਰ ਚੱਕ ਕੇ ਕੁੜੀ ਦੀ ਫੀਸ ਭਰ ਕੇ ਤੇ ਮੁੜ ਕੇ ਤਿੱਤਰ ਹੋ ਗਿਆ।
ਹੂੰ ਹੂੰ।
ਤੇ ਉਹਦੀ ਲੋਕੇਸ਼ਨ ਜਿਹੜੀ ਇਸ ਟਾਈਮ ਆਈ ਜਾਂਦੀ ਸ਼ਾਹਕੋਟ ਦੀ ਆਈ ਜਾਂਦੀ ਹੈ ਉੱਥੇ ਮੋਗੇ ਕੋਲੇ, ਉੱਥੇ ਕਿਸੇ ਕੋਲ ਜਾ ਕੇ ਸੀਰੀ ਲੱਗ ਗਿਆ, ਕਿਸੇ ਘੋੜੀਆਂ ਘਾੜੀਆਂ ਵਾਲਿਆਂ ਨਾਲ ਲੱਗ ਗਿਆ ਜਾ ਕੇ। ਤੇ ਤੈਨੂੰ ਇਸ ਬਾਰੇ ਪਤਾ, ਅਸੀਂ ਰਿਕਾਰਡਿੰਗ ਕਢਾਈ ਹੈ। ਹੁਣ ਇਹਦੇ ਵਿੱਚ ਚਾਰ ਸੌ ਵੀਹ ਦੇ ਵਿੱਚ
ਤੇ ਲੈ ਮੇਰਾ ਬੰਦਾ ਹੈਗਾ, ਮੇਰੇ ਮੇਰੇ ਪੁੱਛੇ ਬਗੈਰ ਕਿਵੇਂ ਪੈਰ ਪੱਟ ਲੂਗਾ? ਹੈਂ, ਠੀਕ ਹੈ, ਤੁਹਾਡੀਆਂ ਜਨਾਨੀਆਂ ਫਿਰਦੀਆਂ ਹੋਣਗੀਆਂ ਸਰਦਾਰ ਜੀ ਬਿਨਾਂ ਪੁੱਛੇ ਦੱਸੇ, ਠੀਕ ਹੈ, ਮਾਰਕੀਟਾਂ 'ਚ ਤੇ ਮੁੰਡਿਆਂ ਨਾਲ ਗੱਲਾਂ ਕਰਦੀਆਂ ਜਿੰਮ ਵਾਲਿਆਂ ਨਾਲ, ਸਾਡੇ ਨਹੀਂ ਇੱਥੇ ਹੈਗੇ ਸਰਦਾਰ ਜੀ, ਤੈਨੂੰ ਭਾਵੇਂ ਲੱਗੇ ਗੁੱਸਾ।
ਮੇਰੀ ਗੱਲ ਸੁਣ, ਮੇਰੀ ਗੱਲ ਮੇਰੀ ਦੇਖ ਕੋਈ ਗੁੱਸੇ ਗਿੱਲੇ ਵਾਲੀ ਗੱਲ ਨਹੀਂ, ਹੁਣ ਗੱਲ ਵਿਵਹਾਰ ਦੀ ਕਰ ਵੀ ਤੇਰੇ ਨਾਲ ਪਰਸੋਂ ਦੀ ਗੱਲ ਹੋਈ ਹੈ ਤੇ ਤੈਨੂੰ ਉਸਨੇ ਦੱਸਿਆ ਵੀ ਮੈਂ ਅਹ, ਉੱਥੇ ਘੋੜੀਆਂ ਵਾਲੇ ਤੇ ਲੱਗੇ।
ਤੂੰ ਤਾਂ ਜਮੀ ਨੀ ਸਰਦਾਰ ਜੀ ਅਣਖ ਵਾਲਾ, ਮੈਂ ਤੈਨੂੰ ਐਡੀ ਵੱਡੀ ਗੱਲ ਕਹਿ ਤੀ ਤੇ ਤੇਰੀ ਕੋਈ ਅਣ- ਅਣਖ ਹੀ ਨਹੀਂ ਜਾਂਦੀ ਜਾਗੀ।
ਉਹ ਤਾਂ ਕੋਈ ਨਹੀਂ, ਅਣਖ ਤਾਂ ਕੋਈ ਗੱਲ ਨਹੀਂ, ਅਣਖ ਦਾ ਤਾਂ ਚਲੋ ਉਹ ਤਾਂ ਜਦੋਂ ਗੱਲ ਸਾਹਮਣੇ ਆਊਗੀ ਉਹਦੀ ਆਖਾਂਗੇ, ਤਾਂ ਤੂੰ ਕੁਛ ਮਰਜ਼ੀ।
ਫਿਰ ਤੂੰ ਕੌਣ ਹੈ ਸਰਦਾਰ ਜੀ? ਤੈਨੂੰ ਕੁਛ ਚਾਹੀਦਾ ਹੈਗਾ ਫਿਰ ਤੈਨੂੰ, ਮੈਨੂੰ ਦੱਸ ਤੂੰ ਤੈਨੂੰ ਕੀ ਚਾਹੀਦਾ?
ਮੈਨੂੰ ਤਾਂ ਦੇਖ ਜੋ ਕੁਛ ਚਾਹੀਦਾ ਉਹੀ ਚਾਹੀਦਾ, ਸਿੱਧੀ ਗੱਲ ਹੈ। ਵੀ ਜਾਂ ਤਾਂ ਤੂੰ ਪੈ- ਜਾਂ ਜਾਂ ਤਾਂ ਤੂੰ ਪੰਜਾਹ ਹਜ਼ਾਰ ਪੁੱਠਾ ਮੋੜ ਦੇ, ਜਾਂ ਤੇਰਾ ਬੰਦਾ ਲਿਆ ਦੇ ਇੱਥੇ।
ਕੀ ਚਾਹੀਦਾ?
ਤੇ ਜੇ ਤੂੰ ਪੰਜਾਹ ਹਜ਼ਾਰ ਪੁੱਠਾ ਨਹੀਂ ਮੋੜਨਾ ਤਾਂ ਤੂੰ ਆ ਕੇ ਰਹਿ ਜਾ ਮੇਰੇ ਕੋਲ, ਤੇਰਾ ਪੰਜਾਹ ਹਜ਼ਾਰ ਵੀ ਮਾਫ ਤੁਹਾਨੂੰ।
ਤੇ ਮੈਂ ਐਵੇਂ ਕਿਵੇਂ ਰਹਿ ਜਾ?
ਨਹੀਂ ਤਾਂ
ਤੇਰੀ ਤੇਰੀ ਸਰਦਾਰਨੀ ਕਿੱਥੇ ਜਾਊਗੀ, ਮੇਰੇ ਬੰਦੇ ਕਿੱਥੇ, ਬੰਦਾ ਕਿੱਥੇ ਜਾਊ, ਬੱਚੇ ਕਿੱਥੇ ਜਾਣਗੇ?
ਨਹੀਂ, ਤੇਰੇ ਜਵਾਕਾਂ ਦਾ ਤੇਰੇ ਮੈਂ ਆਪੇ ਦੇਖੂੰ ਸਾਰਾ ਹਿਸਾਬ ਕਿਤਾਬ, ਤੇ ਤੂੰ ਆ ਕੇ ਤੇ ਖੇਤ ਚ ਰਹੇਂਗੀ ਮੇਰੇ ਕੋਲੇ।
ਕਿੰਨੇ ਦਿਨ ਸਾ ਦਸ ਰਾਤਾਂ, ਕੋਈ ਵੀਹ ਰਾਤਾਂ, ਕੋਈ ਮਹੀਨਾ, ਕੋਈ ਪੰਦਰਾਂ ਦਿਨ।
ਉਹ ਤਾਂ ਜਿੰਨਾ ਚਿਰ ਤੇਰਾ ਜੀ ਕਰੇ, ਤੇਰਾ ਜਾਣ ਨੂੰ ਜੀ ਨਹੀਂ ਕਰਨਾ ਜਦੋਂ ਝੱਟ ਦੇਖੀ ਮੇਰੀ, ਤੂੰ ਭੁੱਲ ਜਾਏਂਗੀ ਮੈਂ ਵੀ ਨੂੰ ਹੈਂ।
ਅੱਛਾ ਕੀ ਇਹੋ ਜਿਹਾ ਕੀ ਹੈ ਸਰਦਾਰ ਜੀ ਤੇਰੇ 'ਚ ਜਿਹੜਾ ਮੈਂ ਜਾਣ ਨੂੰ ਜੀ ਨਹੀਂ ਕਰਨਾ ਮੇਰਾ?
ਹੋਰ ਕੀ ਹੈ ਤੈਨੂੰ ਫਿਰ ਤੈਨੂੰ ਹੂੰ
ਹੂੰ।
ਉਹ ਕੰਮ ਕਰਦੇ ਆ ਜਿਹੜਾ ਕੰਮ ਕੋਈ ਨਹੀਂ ਕਰਦਾ, ਜਿਹੜੇ ਕੰਮ ਤੋਂ ਲੋਕ ਸੂਕ ਮੰਨਦੇ ਆ ਤੇ ਜਨਾਨੀ ਨੂੰ ਵਧੀਆ ਲੱਗਦਾ।
ਅੱਛਾ।
ਸਮਝ, ਦੱਸ ਆਪਦੇ ਮੂੰਹੋਂ ਬੋਲ ਕੇ ਦੱਸ।
ਅੱਛਾ, ਜਿਹੜੀ ਮੇਰੀ ਮਾਣੋ ਬਿੱਲੀ ਹੈਗੀ,
ਹਾਂ
ਪੂਸੀ ਆ ਜਿਹੜੀ ਮਾਣੋ ਬਿੱਲੀ, ਪੂਸੀ ਕੈਟ,
ਹਾਂ ਹਾਂ।
ਉਹਨੂੰ ਪਲੂਸ ਮਾਰ ਕੇ।
ਰੱਖੂੰਗੀ ਫਿਰ।
ਹਾਂ, ਉਹਨੂੰ ਸਾਫ਼ ਸੁਫ ਕਰਕੇ ਰੱਖਣਾ ਪਊ ਨਾ ਫਿਰ, ਵਾਲਾਂ 'ਚ ਮੱਥਾ ਥੋੜੀ ਮਾਰੂੰਗਾ ਮੈਂ।
ਚੱਲ ਫਿਰ ਮੈਨੂੰ ਤੇਰਾ ਸੌਦਾ ਮਨਜ਼ੂਰ ਆ, ਪਰ ਪੈਸੇ ਪੂਸੇ ਨਾ ਮੰਗੀ ਤੇ ਨਾਲੇ ਮੇਰੇ ਗਾਂਹ ਦਾ ਖਰਚਾ ਵੀ ਕੱਢੇ। ਉਹ ਬਿਮਾਰੀ ਪਾਣਾ ਭੁੰਨਣਾ ਨਹੀਂ ਦਿੰਦਾ ਮੈਨੂੰ ਕੁਛ, ਲਾਰਿਆਂ 'ਚ ਰੱਖਦਾ।
ਉਹ ਤਾਂ ਕੋਈ ਗੱਲ ਨਹੀਂ, ਤੂੰ ਤੜਕੇ ਮਿਲ ਮੈਨੂੰ ਫਿਰ। ਹੁਣ ਤਾਂ ਕਵੇਲਾ ਵਾਹਵਾ, ਤੂੰ ਜਵਾਕਾਂ ਨੂੰ ਸੰਭਾਲ ਹੁਣ ਤਾਂ।
ਠੀਕ। ਠੀਕ।